ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਤੁਹਾਨੂੰ ਗੱਲ ਸੁਣਾਉਣ ਲੱਗਿਆ ਦੋਸਤੋ।
ਅੱਛਾ ਜੀ।
ਸੱਸ ਬਹੁਤ ਚੰਗੀ ਸੀ, ਨੂੰਹ ਕੱਬੀ ਆ ਗਈ।
ਹਾਂ।
ਜਿਉਂ ਦੇ ਲੈ ਮਾੜੀ ਮਾੜੀ ਗੱਲ ਤੋਂ ਜਿਉਂ ਲੱਗਿਆ ਕਰੇ ਤੜਕੇ ਤੋਂ ਗਾਲਾਂ ਦੇਣ, ਸਾਰੀ ਦਿਹਾੜੀ ਗਾਲਾਂ ਦਿੰਦੀ ਨੂੰ ਲੰਘ ਜਾ ਕਰੇ। ਬੁੜੀ ਦਾ ਮਨ ਬਹੁਤ ਦੁਖੀ ਹੋ ਗਿਆ। ਬੁੜੀ ਭਲੇ ਮਾਨਸ ਦੀ ਬਹੁਤ ਬਾਹਲੀ ਜਾਣੀ ਚੰਗੀ ਸੀ, ਚੁੱਪ ਕਰ ਰਿਹਾ ਕਰੇ, ਕਦੇ ਮਾੜਾ ਮੋਟਾ ਕੁਛ ਕਹਿ ਵੀ ਦਿਆ ਕਰੇ, ਦੱਸ ਤੇਰੇ ਮੂੰਹ 'ਚ ਪੈਂਦਾ, ਜੜ ਜੜ ਗਾਲਾਂ ਕੱਢੀ ਜਾਂਦੀਆਂ, ਮੈਂ ਤੈਨੂੰ ਕਦੇ ਕੁਛ ਕਿਹਾ ਵੀ ਹੈ? ਭਾਈ ਗੁਆਂਢਣ ਦੇ ਗੁਆਂਢਣ ਆ ਗਈ, ਕਹਿੰਦੀ ਬੇਬੇ ਚੁੱਪ ਕਰੀ ਬੈਠੀ ਐ, ਕੀ ਹੋ ਗਿਆ? ਕਹਿੰਦੀ ਭਾਈ ਕਿਸੇ ਵੇਲੇ ਗਾਲਾਂ ਕੱਢਣੋਂ ਨਹੀਂ ਹਟਦੀ ਬਹੂ, ਗਾਲਾਂ ਹੀ ਬਾਹਲੀਆਂ ਕੱਢਦੀ ਐ।
ਅੱਛਾ ਜੀ।
ਉਹ ਕਹਿੰਦੀ ਆਪਣੇ ਗਊਸ਼ਾਲਾ ਵਾਲੇ ਸੰਤ ਬੜੇ ਚੰਗੇ ਨੇ, ਆਪਾਂ ਇਹਨਾਂ ਕੋਲੇ ਚੱਲੇ ਆਉਂਦੇ ਹਾਂ, ਕੀ ਹੈ ਕੋਈ ਨਾ ਕੋਈ ਉਪਾਅ ਦੱਸ ਦੇਣ ਵੀ ਆਪਾਂ ਚਲੋ ਉਹਨਾਂ ਕੋਲੇ ਬਾਗ ਚੱਲਦੇ ਹਾਂ।
ਹਾਂ। ਹਾਂ। ਹੂੰ।
ਤੇ ਬੁੜੀ ਭਾਈ ਦਸਾਂ ਦਾ ਨੋਟ ਪਾਇਆ ਬੁੜੀ ਨੇ ਜੇਬ 'ਚ, ਬਾਬੇ ਕੋਲ ਨੂੰ ਚੱਲ ਪਈ।
ਹਾਂ। ਹਾਂ।
ਜਾ ਕੇ ਬਾਬੇ ਨੂੰ ਦੱਸੀ ਕਹਾਣੀ, ਬਾਬਾ ਨੂੰਹ ਬਹੁਤ ਗਾਲਾਂ ਕੱਢਦੀ ਐ, ਬਾਹਲੀ ਕੱਬੀ ਆ ਗਈ, ਕੋਈ ਇਲਾਜ ਕਰ ਦੇ, ਕੋਈ ਉਪਾਅ ਦੱਸ ਦੇ।
ਅੱਛਾ ਜੀ। ਹਾਂ।
ਉਹ ਕਹਿੰਦਾ ਮਾਈ ਲੈ ਫੜ ਆਹ ਮਣਕਾ ਲੈ ਜਾ।
ਅੱਛਾ ਜੀ।
ਗੱਠ ਖੋਲੀ ਮਾਲਾ ਚੋਂ, ਚੱਕ ਕੇ ਮਾਈ ਨੂੰ ਮਣਕਾ ਫੜਾਤਾ।
ਅੱਛਾ ਜੀ।
ਲੈ ਮਾਈ, ਜਦੋਂ ਤੇਰੀ ਨੂੰਹ ਗਾਲਾਂ ਦੇਣ ਲੱਗ ਜਾ ਕਰੂ ਨਾ, ਮਣਕਾ ਜਾੜ ਥੱਲੇ ਦੇ ਕੇ ਬੈਠੀ ਰਿਹਾ ਕਰੀ, ਹੋਰ ਤਾਂ ਕੁਛ ਨਹੀਂ ਕਰਨਾ।
ਹਾਂ। ਹਾਂ।
ਹੁਣ ਪਹਿਲਾਂ ਚੱਲ ਜਦੋਂ ਜ਼ਿਆਦਾ ਗਾਲਾਂ ਕੱਢਦੀ ਸੀ, ਜਵਾਬ ਸਵਾਲ ਉੱਧਰੋਂ ਦੀ ਚੱਲ ਪੈਂਦਾ। ਹੁਣ ਨਰੀਆਂ ਪੁਰੀਆਂ ਸੁਣੀਆਂ ਵੀ ਨਹੀਂ ਬਾਹਲਾ ਚਿਰ ਜਾਂਦੀਆਂ ਹੁੰਦੀਆਂ, ਔਖੀ ਹੋਈ ਵੀ ਕਿਤੇ ਨਾ ਕਿਤੇ ਮੂਹਰੇ ਬੋਲ ਵੀ ਪੈਂਦੀ ਸੀ, ਆਪੇ ਵਧਿਆ ਰਹਿੰਦਾ ਸੀ ਕੰਮ।
ਹਾਂ।
ਉਹ ਜਦੋਂ ਬੁੜੀ ਉਹੀ ਗੱਲ, ਉਹਦਾ ਹੁਣ ਰੋਜ਼ ਦਾ ਸੁਭਾਅ ਬਣਿਆ ਗਾ ਸੀ। ਭਾਈ ਤੜਕੇ ਤੋਂ ਹੀ ਚੱਲ ਪਈ ਗਾਲਾਂ ਕੱਢਣ। ਗਾਲਾਂ ਕੱਢਣ ਲੱਗੀ ਵੀ ਬੁੜੀ ਨੇ ਕੱਢਿਆ ਜੇਬ ਗੀਝੇ ਚੋਂ ਮਣਕਾ, ਜਾੜ ਥੱਲੇ ਦੇ ਲਿਆ, ਬੈਠੀ ਰਹੀ
ਹਾਂ।
ਤੇ ਉਹ ਗਾਲਾਂ ਕੱਢੀ ਗਈ, ਉਹ ਜਾੜ ਥੱਲੇ ਦੱਬੀ ਬੈਠੀ ਰਹੀ। ਲੰਘੇ ਦੋ ਚਾਰ ਦਿਨ, ਅੱਜ ਦਾ ਲੰਘ ਗਿਆ, ਕੱਲ੍ਹ ਦਾ ਲੰਘ ਗਿਆ, ਲੰਘਦਾ ਲੰਘਦਾ ਭਾਈ ਗੁਆਂਢਣਾਂ ਨੇ ਸੋਚਿਆ ਵੀ ਬੁੜੀ ਤਾਂ ਜਮੇ ਨਹੀਂ ਬੋਲਦੀ ਸੁਣੀ ਕਿਤੇ, ਇੱਕੋ ਹੀ ਚੁੱਪ ਹੈ, ਇਹ ਗਾਲਾਂ ਕੱਢਣੋਂ ਨਹੀਂ ਹਟਦੀ, ਇਹ ਬਹੂ ਦੇ ਕੋਈ ਦਿਮਾਗ 'ਚ ਨੁਕਸ ਹੈ।
ਹਾਂ। ਹਾਂ। ਹਾਂ।
ਭਾਈ ਇਕੱਠੀਆਂ ਹੋ ਕੇ ਉਹ ਬਾਗੀਆਂ ਗੁਆਂਢਣਾਂ, ਕਹਿੰਦੀ ਨਹੀਂ ਤੈਨੂੰ ਐਂ ਪੁੱਛਦੇ ਹਾਂ ਅਸੀਂ ਵੀ ਬੁੜੀ ਤਾਂ ਛੋਡੀ ਕਦੇ ਬੋਲਦੀ ਨਹੀਂ ਸੁਣੀ, ਤੂੰ ਜੜ ਜੜ ਗਾਲਾਂ ਕੱਢੀ ਜਾਂਦੀ ਐ।
ਹਾਂ।
ਪਹਿਲਾਂ ਘਰ ਦੀ ਮਾਲਕ ਤੂੰ ਐ ਕਿ ਬੁੜੀ ਸੀ?
ਹਾਂ।
ਐਂ ਦੱਸ ਮੈਨੂੰ ਵੀ ਤੂੰ ਤੂੰ ਅੱਗੋਂ ਆਈ ਐ ਕੋ ਐ, ਉਹਦਾ ਕੀ ਹੈ ਘਰ 'ਚ ਹਿੱਸਾ ਨਹੀਂ, ਤੂੰ ਗਾਲਾਂ ਕੱਢੀ ਜਾਂਦੀ ਐ ਹਰ ਵਕਤ, ਉਹ ਕਦੇ ਬੋਲਦੀ ਵੀ ਨਹੀਂ ਸੁਣੀ। ਬਹੂ ਨੂੰ ਵੀ ਐਂ ਹੋ ਗਿਆ ਵੀ ਸੱਚੀ ਨਹੀਂ ਉਹਦਾ ਕਹੀ ਦਿੰਦੀ ਬੋਲੀ, ਆਪਾਂ ਹੀ ਗਾਲਾਂ ਕੱਢੀ ਜਾਂਦੇ, ਹੈ ਤਾਂ ਬੇਕਸੂਰ ਆਪਣਾ ਹੀ।
ਹਾਂ।
ਭਾਈ ਉਹ ਜਦੋਂ ਚੁੱਪ ਬੁੜੀ ਦੀ ਚੁੱਪ ਹੋਈ ਤੋਂ ਬਹੂ ਨੂੰ ਵੀ ਮੱਤ ਆ ਗਈ।
ਹਾਂ।
ਬਹੂ ਨੂੰ ਮੱਤ ਆਈ ਵੀ ਚੱਲ ਹੌਲੀ ਹੌਲੀ ਪੁੱਛਣ ਗਿੱਛਣ ਲੱਗ ਗਈ, ਰੋਟੀ ਫੜਾ ਦਿਆ ਕਰੇ, ਲੈ ਬੇਬੇ ਚਾਹ ਦੇਵਾਂ ਤੈਨੂੰ, ਚਾਹ ਫੜਾਉਣ ਲੱਗ ਗਈ। ਭਾਈ ਬੁੜੀ ਦਾ ਮਨ ਖੁਸ਼ ਹੋ ਗਿਆ ਬਈ ਬੜਾ ਵਧੀਆ ਹੋਇਆ, ਬਾਬੇ ਦਾ ਮਣਕੇ 'ਚ ਬੜੀ ਕਰਾਮਾਤ ਹੈ, ਬਈ ਚੱਲੀਏ ਹੁਣ ਬਾਬੇ ਦਾ ਤਾਂ ਸਵਾਗਤ ਕਰਕੇ ਆਈਏ ਨਾ ਜ਼ਰੂਰ।
ਹਾਂ। ਹਾਂ।
ਭਾਈ ਦਸਾਂ ਦਾ ਨੋਟ ਪਾਇਆ ਜੇਬ 'ਚ, ਉਹੀ ਗੁਆਂਢਣ ਲਈ ਨਾਲ ਲੈ ਕੇ ਭਾਈ ਬਾਬੇ ਕੋਲੇ ਬਾਗੀਆਂ। ਬਾਬਾ, ਹਾਂ ਭਾਈ। ਬਾਬਾ ਤੇਰੇ ਤਾਂ ਮਣਕੇ 'ਚ ਬੜੀ ਕਰਾਮਾਤ ਹੈ। ਕੀ ਹੋ ਗਿਆ ਭਾਈ? ਉਦੋਂ ਦੀ ਬਹੂ ਰੋਟੀ ਟੁੱਕ ਫੜਾਉਣ ਲੱਗ ਗਈ, ਪੁੱਛਣ ਲੱਗ ਗਈ ਜਮਾਂ ਹੀ। ਉਹ ਕਹਿੰਦਾ ਮਣਕੇ 'ਚ ਨਹੀਂ ਕਰਾਮਾਤ ਹੈਗੀ, ਮਣਕਾ ਤਾਂ ਮਾਲਾ ਚੋਂ ਹੀ ਕੱਢ ਕੇ ਦਿੱਤਾ, ਇਹਨਾਂ ਮਣਕਿਆਂ ਨਾਲ ਦੇ ਮਣਕਾ।
ਹਾਂ।
ਇਹ ਜਿਹੜੀ ਕਰਾਮਾਤ ਹੈ ਇਹ ਬੇਬੇ ਚੁੱਪ 'ਚ ਹੈ।
ਹਾਂ।
ਚੁੱਪ ਤੁਸੀਂ ਰਹਿੰਦੀਆਂ ਨਹੀਂ, ਚੁੱਪ ਰਹੇ ਤੁਸੀਂ, ਦੂਜਾ ਜੇ ਮੂਹਰੇ ਇੱਕ ਬੋਲਦਾ ਦੂਜਾ ਚੁੱਪ ਹੋ ਜੇ, ਲੜਾਈ ਵੱਧਦੀ ਨਹੀਂ।
ਹਾਂ। ਹਾਂ।
ਜਦੋਂ ਇੱਕ ਦੀਆਂ ਮੂਹਰਲਾ ਦੋ ਸੁਣਾਉਂਦਾ ਉਹ ਆਪੇ ਗੱਲ ਚੱਕ ਪੈਂਦੀ ਹੁੰਦੀ ਹੈ। ਇਹ ਉਹ ਇੱਕ ਗਾਲ ਕੱਢਦਾ, ਅਗਲੀ ਮੂਹਰੇ ਦੋ ਕੱਢਦੀ ਹੈ।
ਹਾਂ।
ਹੂੰ ਵੀ ਇਹ ਆਪੇ ਰੌਲਾ ਪੈਣਾ ਹੀ ਪੈਣਾ ਨਾ। ਫਿਰ ਆਪੇ ਸਿੰਗ ਫਸ ਗਏ, ਸਿੰਗ ਇਹਨਾਂ ਦੇ ਕੁੰਡੇ ਹੁੰਦੇ ਆ ਥੋੜ੍ਹੇ ਜਿਹੇ, ਇਹ ਤਾਂ ਫਿਰ ਵੱਡੇ ਬਣਾ ਨਹੀਂ ਨਿਕਲਦੇ, ਫਿਰ ਜ਼ਿਆਦਾ ਕੁੰਡੇ ਹੁੰਦੇ ਆ, ਜੇ ਫਸ ਜਾਣ ਨਾ ਬਹੁਤ ਮੁਸ਼ਕਲ ਨਿਕਲਦੇ ਨੇ।
ਹਾਂ।
ਉਹ ਫਿਰ ਚੁੱਪ ਦੇ ਵਿੱਚ ਆਇਆ ਵਾ, ਜਾਣੀ ਜਿਹੜੀ ਚੁੱਪ ਹੈ, ਮੇਰੇ ਕਹਿਣ ਦਾ ਭਾਵ ਇਹ ਹੈ, ਚੱਲ ਇੱਕ ਰਕਮ ਦਾ ਸੁਝਾਅ ਵੀ ਹੈ, ਦੇਖਦਾ ਕੌਣ ਨਹੀਂ ਹੈਗਾ, ਸੱਸ ਨੂੰ ਕਿਹੜਾ ਸੁਣਦੀਆਂ ਨਹੀਂ ਇਸ ਗੱਲ ਨੂੰ, ਸੁਣਦੇ ਤੈਨੂੰ ਸਾਰੇ ਹੀ ਹੈ। ਬਈ ਜਿਹੜੀ ਚੁੱਪ ਹੈ, ਚੁੱਪ ਚੰਗੀ ਹੈ, ਜਿੱਥੇ ਸਹੀ ਰਹਿ ਜੇ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਵੀ ਵਾਧਾ ਵਧਾਉਣ ਦੇ ਵਿੱਚ, ਇੱਕ ਦੀਆਂ ਦੋ ਸੁਣਾਉਣ ਦੇ ਵਿੱਚ ਹਾਸੇ ਗਾਮੇ ਤਾਂ ਚੱਲ ਜਾਂਦੀਆਂ ਨੇ, ਜਿਹੜੀ ਲੜਾਈ ਝਗੜੇ 'ਚ ਤਾਂ ਜਾਣੀ ਫਿਰ ਵਧੂਗਾ ਹੀ ਕੰਮ। ਕਹਿੰਦੇ ਹੁਣ ਲੱਸੀ ਦਾ ਤੇ ਲੜਾਈ ਦਾ ਕੀ ਵਧਾਉਣਾ, ਇਹ ਤਾਂ ਜਿੰਨੀ ਮਰਜ਼ੀ ਆ ਵਧਾ ਲੈ, ਚਾਰ ਡੋਲੂ ਪਾਣੀ ਦੇ ਹੋਰ ਪਾ ਲੈ, ਪੈਰਾ ਤੌਲਾ ਭਰ ਗਿਆ, ਦੋ ਘਰ ਵੱਧ ਵੀ ਲੈ ਜਾਂਦੇ ਨੇ, ਨਹੀਂ ਗਾੜੀ ਗਾੜੀ ਰਹਿੰਦੀ ਆ ਉਹ।
ਹਾਂ। ਸਹੀ ਗੱਲ ਹੈ।
ਬਈ ਉਹ ਚੀਜ਼ ਆ ਵੀ ਉਹ ਆਪੇ ਜਾ ਕੇ ਵੱਧ ਜਾਂਦਾ ਕੰਮ। ਬਈ ਮੇਰੇ ਵੀਰੋ ਥੋੜ੍ਹਾ ਬਣਾ ਨਾ ਇੰਨਾ ਕੁ ਵੀ ਜਿੰਨੀ ਚੁੱਪ ਰਹਿ ਜੇ ਜਿਹੜੇ ਕੰਮ 'ਚ, ਜਿੱਥੇ ਕਿਤੇ ਰਹਿ ਸਕਦੀ ਹੈ ਉੱਥੇ ਥਾਈਂ ਰੱਖਣ ਦੀ ਕੋਸ਼ਿਸ਼ ਹੋ ਜੇ, ਜਾਣੀ ਉਹ ਚੰਗੀ ਹੋਈ ਹੈ। ਬਈ ਇਹ ਨੂੰਹ ਸੱਸ ਦੀ ਸਟੋਰੀ ਹੈ ਅਤੇ।